ਸਤਿ ਸ੍ਰੀ ਅਕਾਲ। ਅੱਜ ਸਾਡੇ ਸਾਹਮਣੇ ਨਾ ਭਾਰਤ ਦਾ ਇੱਕ ਨਕਸ਼ਾ ਹੈ।
ਹਾਂਜੀ, ਸਤਿ ਸ੍ਰੀ ਅਕਾਲ।
ਪਰ ਇਹ ਉਹ ਨਕਸ਼ਾ ਨਹੀਂ ਹੈ ਜਿਹੜਾ ਆਪਾਂ ਸਕੂਲ 'ਚ ਦੇਖਦੇ ਹਾਂ, ਜਿਸ ਤੇ ਸਿਰਫ ਰਾਜਧਾਨੀਆਂ ਲਿਖੀਆਂ ਹੋਣ।
ਨਹੀਂ, ਬਿਲਕੁਲ ਨਹੀਂ।
ਇਹ ਤਾਂ ਇੱਕ ਕੋਡ ਬੁੱਕ ਵਾਂਗ ਹੈ। ਇਹ ਭਾਰਤ ਦੀ ਅਸਲ ਤਾਕਤ, ਮਤਲਬ ਇਸ ਦੀ ਜ਼ਮੀਨ ਤੇ ਇਸ ਦੇ ਪਾਣੀ ਦੀ ਕਹਾਣੀ ਦੱਸ ਰਿਹਾ ਹੈ।
ਸਹੀ ਕਿਹਾ।
ਤੇ ਅੱਜ ਆਪਣਾ ਮਕਸਦ ਹੈ ਇਸ ਕੋਡ ਨੂੰ ਤੋੜਨਾ, ਇਸ ਨੂੰ ਸਮਝਣਾ। ਚਲੋ ਫਿਰ ਇਸ ਦੀ ਡੂੰਘਾਈ ਵਿੱਚ ਉਤਰਦੇ ਹਾਂ।
ਬਿਲਕੁਲ। ਦੇਖੋ, ਇਹ ਨਕਸ਼ਾ ਇੱਕ ਜਿਉਂਦੀ ਜਾਗਦੀ ਕਹਾਣੀ ਹੈ। ਇਹ ਦੱਸਦਾ ਹੈ ਕਿ ਪੰਜਾਬ ਦਾ ਕਿਸਾਨ ਕਣਕ ਕਿਉਂ ਉਗਾਉਂਦਾ ਤੇ ਮਹਾਰਾਸ਼ਟਰ ਵਿੱਚ ਕਪਾਹ ਦੇ ਖੇਤ ਕਿਉਂ ਨੇ। ਇਹ ਕੋਈ ਇਤਫਾਕ ਨਹੀਂ ਹੈ। ਇਹਦੇ ਪਿੱਛੇ ਹਜ਼ਾਰਾਂ ਸਾਲਾਂ ਦਾ ਭੂਗੋਲ ਹੈ।
ਆਪਾਂ ਇਸ ਨਕਸ਼ੇ ਦੀ ਯਾਤਰਾ ਉੱਪਰੋਂ ਸ਼ੁਰੂ ਕਰਾਂਗੇ।
ਯਾਨੀ ਦੇਸ਼ ਦੇ ਤਾਜ ਤੋਂ।
ਹਿਮਾਲਿਆ ਤੋਂ?
ਹਾਂ, ਬਿਲਕੁਲ। ਹਿਮਾਲਿਆ ਤੋਂ ਸ਼ੁਰੂ ਕਰਕੇ ਹੌਲੀ-ਹੌਲੀ ਹੇਠਾਂ ਵੱਲ ਆਵਾਂਗੇ।
ਠੀਕ ਹੈ, ਤਾਂ ਫਿਰ ਸਭ ਤੋਂ ਪਹਿਲਾਂ ਨਜ਼ਰ ਪੈਂਦੀ ਹੈ ਨਕਸ਼ੇ ਦੇ ਉੱਤਰੀ ਤੇ ਉੱਤਰ-ਪੂਰਬੀ ਹਿੱਸਿਆਂ ਤੇ। ਇੱਥੇ ਇੱਕ ਹਲਕਾ ਪੀਲਾ ਜਿਹਾ ਰੰਗ ਹੈ, ਜੰਮੂ ਕਸ਼ਮੀਰ ਤੋਂ ਲੈ ਕੇ ਸਿੱਧਾ ਅਰੁਣਾਚਲ ਪ੍ਰਦੇਸ਼ ਤੱਕ, ਇੱਕ ਲੰਬੀ ਪੱਟੀ ਵਾਂਗ।
ਹਾਂ, ਦਿਖ ਰਹੀ ਹੈ।
ਦੇਖਣ ਨੂੰ ਬੜਾ ਸੋਹਣਾ ਲੱਗਦਾ, ਪਰ ਇਸ ਪੀਲੇ ਰੰਗ ਦਾ ਮਤਲਬ ਕੀ ਹੈ?
ਇਹ ਪੀਲਾ ਰੰਗ ਪਰਬਤੀ ਮਿੱਟੀ ਨੂੰ ਦਰਸਾਉਂਦਾ ਹੈ।
ਪਰਬਤੀ ਮਿੱਟੀ?
ਹਾਂ, ਇਹ ਉਹ ਇਲਾਕਾ ਹੈ ਜਿੱਥੇ ਮਹਾਨ ਹਿਮਾਲਿਆ ਪਰਬਤ ਲੜੀ ਖੜ੍ਹੀ ਹੈ। ਤੇ ਇੱਥੋਂ ਦੀ ਮਿੱਟੀ ਦੀ ਕਹਾਣੀ ਬੜੀ ਦਿਲਚਸਪ ਹੈ। ਇਹ ਮੈਦਾਨਾਂ ਵਾਂਗ ਡੂੰਘੀ ਤੇ ਪੱਧਰੀ ਨਹੀਂ ਹੁੰਦੀ।
ਮਤਲਬ ਪਤਲੀ ਪਰਤ ਹੁੰਦੀ ਹੋਵੇਗੀ?
ਬਹੁਤ ਪਤਲੀ, ਤੇ ਇਸ ਵਿੱਚ ਪੱਥਰ, ਕੰਕਰ ਬਹੁਤ ਹੁੰਦੇ ਨੇ। ਪਰ ਇਸ ਦੀ ਸਭ ਤੋਂ ਵੱਡੀ ਖਾਸੀਅਤ ਹੈ ਹਿਊਮਸ।
ਹਿਊਮਸ? ਇਹ ਕੀ ਚੀਜ਼ ਹੁੰਦੀ ਹੈ?
ਹਿਊਮਸ ਯਾਨੀ ਜੰਗਲਾਂ ਦੇ ਗਲੇ ਸੜੇ ਪੱਤਿਆਂ ਦੀ ਇੱਕ ਪਰਤ, ਜੈਵਿਕ ਪਦਾਰਥ। ਤੇ ਇਹ ਹਿਊਮਸ ਮਿੱਟੀ ਨੂੰ ਬਹੁਤ ਉਪਜਾਊ ਬਣਾਉਂਦਾ, ਪਰ ਨਾਲ ਹੀ ਇਸ ਨੂੰ ਥੋੜ੍ਹਾ ਜਿਹਾ ਤੇਜ਼ਾਬੀ ਵੀ ਕਰ ਦਿੰਦਾ ਹੈ।
ਤੇਜ਼ਾਬੀ, ਐਸਿਡਿਕ?
ਹਾਂ, ਐਸਿਡਿਕ। ਤੇ ਇਹੀ ਤੇਜ਼ਾਬੀ ਗੁਣ ਚਾਹ ਤੇ ਕੌਫੀ ਵਰਗੀਆਂ ਫਸਲਾਂ ਲਈ ਇੱਕ ਵਰਦਾਨ ਹੈ।
ਅੱਛਾ, ਤਾਂ ਇਸੇ ਕਰਕੇ ਦਾਰਜੀਲਿੰਗ ਤੇ ਅਸਾਮ 'ਚ ਇੰਨੀ ਚਾਹ ਹੁੰਦੀ ਹੈ?
ਬਿਲਕੁਲ, ਦੁਨੀਆ ਦੀ ਸਭ ਤੋਂ ਵਧੀਆ ਚਾਹ। ਇਸ ਤੋਂ ਇਲਾਵਾ ਸੇਬ, ਖੁਰਮਾਨੀ, ਇਹ ਸਾਰੇ ਫਲਾਂ ਦੇ ਬਾਗ ਵੀ ਇਸੇ ਮਿੱਟੀ ਦੀ ਦੇਣ ਨੇ।
ਮਤਲਬ ਕਿ ਜੋ ਚੀਜ਼ ਇੱਕ ਫਸਲ ਲਈ ਨੁਕਸਾਨ ਕਰ ਸਕਦੀ ਹੈ, ਉਹ ਦੂਜੀ ਲਈ ਜ਼ਰੂਰੀ ਹੈ।
ਸਹੀ ਗੱਲ ਹੈ।
ਪਰ ਪਹਾੜਾਂ ਤੇ ਖੇਤੀ ਕਰਨੀ ਸੌਖੀ ਤਾਂ ਨਹੀਂ ਹੋਵੇਗੀ। ਮਤਲਬ ਢਹਾਨਾਂ ਤੇ ਤਾਂ ਪਾਣੀ ਵੀ ਨਹੀਂ ਰੁਕਦਾ ਹੋਣਾ।
ਬਹੁਤ ਵਧੀਆ ਨੁਕਤਾ ਹੈ। ਤੇ ਇਸੇ ਲਈ ਉੱਥੋਂ ਦੇ ਕਿਸਾਨਾਂ ਨੇ ਸੈਂਕੜੇ ਸਾਲਾਂ ਤੋਂ ਟੈਰੇਸ ਫਾਰਮਿੰਗ।
ਪੌੜੀਦਾਰ ਖੇਤੀ।
ਹਾਂ, ਪੌੜੀਦਾਰ ਖੇਤੀ ਦਾ ਤਰੀਕਾ ਅਪਣਾਇਆ ਹੈ। ਉਹ ਪਹਾੜਾਂ ਦੀਆਂ ਢਲਾਨਾਂ ਨੂੰ ਕੱਟ ਕੇ ਪੌੜੀਆਂ ਵਰਗੇ ਛੋਟੇ-ਛੋਟੇ ਖੇਤ ਬਣਾ ਲੈਂਦੇ ਨੇ।
ਤਾਂ ਕਿ ਪਾਣੀ ਰੁਕ ਸਕੇ।
ਹਾਂ, ਇਹ ਪੌੜੀਆਂ ਪਾਣੀ ਦੇ ਤੇਜ਼ ਵਹਾਅ ਨੂੰ ਰੋਕਦੀਆਂ ਨੇ ਤੇ ਮਿੱਟੀ ਨੂੰ ਰੁੜ੍ਹਨ ਤੋਂ ਬਚਾਉਂਦੀਆਂ ਨੇ। ਕੁਦਰਤ ਨਾਲ ਤਾਲਮੇਲ ਦੀ ਇੱਕ ਸ਼ਾਨਦਾਰ ਉਦਾਹਰਣ ਹੈ ਇਹ।
ਤਾਂ ਪਹਾੜਾਂ ਦੀ ਆਪਣੀ ਇੱਕ ਦੁਨੀਆ ਹੈ, ਪਰ ਅਸਲ ਕਹਾਣੀ ਸ਼ਾਇਦ ਉੱਥੇ ਸ਼ੁਰੂ ਹੁੰਦੀ ਹੈ ਜਿੱਥੇ ਇਹ ਪਹਾੜ ਖਤਮ ਹੁੰਦੇ ਨੇ। ਨਕਸ਼ੇ ਤੇ ਇਹ ਵੱਡਾ ਹਰਾ ਹਿੱਸਾ ਦੇਖੋ।
ਹਾਂ, ਉੱਤਰੀ ਮੈਦਾਨ।
ਪੰਜਾਬ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਫੈਲਿਆ ਹੋਇਆ ਹੈ।
ਇਹ ਸਿਰਫ ਰੰਗ ਨਹੀਂ ਲੱਗਦਾ, ਇਹ ਤਾਂ ਭਾਰਤ ਦੀ ਤਾਕਤ ਦਾ ਕੇਂਦਰ ਲੱਗਦਾ ਹੈ।
ਇਹ ਹਰਾ ਖੇਤਰ ਭਾਰਤ ਦਾ ਦਿਲ ਹੈ, ਇਸ ਦਾ ਅੰਨ ਭੰਡਾਰ। ਨਕਸ਼ੇ ਮੁਤਾਬਿਕ ਇਹ ਹੈ ਜਲੋੜ ਮਿੱਟੀ, ਯਾਨੀ ਅਲੂਵੀਅਲ ਸੋਇਲ ਵਾਲਾ ਇਲਾਕਾ।
ਜਲੋੜ ਮਿੱਟੀ?
ਹਾਂ, ਤੇ ਇਸ ਦੀ ਕਹਾਣੀ ਸਿੱਧੀ ਹਿਮਾਲਿਆ ਤੋਂ ਆਉਣ ਵਾਲੀਆਂ ਨਦੀਆਂ ਨਾਲ ਜੁੜੀ ਹੋਈ ਹੈ।
ਗੰਗਾ, ਯਮੁਨਾ?
ਹਾਂ, ਗੰਗਾ, ਯਮੁਨਾ, ਬ੍ਰਹਮਪੁੱਤਰ, ਇਹ ਸਾਰੀਆਂ ਨਦੀਆਂ ਹਜ਼ਾਰਾਂ ਲੱਖਾਂ ਸਾਲਾਂ ਤੋਂ ਪਹਾੜਾਂ ਤੋਂ ਬਾਰੀਕ ਗਾਦ ਤੇ ਮਿੱਟੀ ਵਹਾ ਕੇ ਲਿਆ ਰਹੀਆਂ ਨੇ।
ਤੇ ਇਹਨਾਂ ਮੈਦਾਨਾਂ ਵਿੱਚ ਵਿਛਾ ਰਹੀਆਂ ਨੇ।
ਬਿਲਕੁਲ।
ਮਤਲਬ ਕਿ ਇਹ ਪੂਰਾ ਦਾ ਪੂਰਾ ਮੈਦਾਨ ਦਰਿਆਵਾਂ ਦਾ ਬਣਾਇਆ ਹੋਇਆ ਇੱਕ ਤੋਹਫ਼ਾ ਹੈ।
ਇੱਕ ਅਜਿਹਾ ਤੋਹਫ਼ਾ ਜਿਸ ਨੇ ਭਾਰਤ ਦਾ ਇਤਿਹਾਸ ਲਿਖਿਆ ਹੈ।
ਇਤਿਹਾਸ?
ਉਹ ਕਿਵੇਂ? ਦੇਖੋ, ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਸਭਿਅਤਾਵਾਂ ਹਮੇਸ਼ਾ ਦਰਿਆਵਾਂ ਦੇ ਕਿਨਾਰੇ ਹੀ ਵਸਦੀਆਂ ਸਨ।
ਹਾਂ, ਸਹੀ ਗੱਲ ਹੈ।
ਭਾਰਤ ਦੇ ਇਹ ਮੈਦਾਨ ਵੀ ਉਸੇ ਕਹਾਣੀ ਦਾ ਹਿੱਸਾ ਨੇ। ਇੱਥੋਂ ਦੀ ਜ਼ਮੀਨ ਇੰਨੀ ਉਪਜਾਊ ਸੀ ਕਿ ਥੋੜ੍ਹੀ ਜਿਹੀ ਮਿਹਨਤ ਨਾਲ ਢਿੱਡ ਭਰਨ ਤੋਂ ਵੱਧ ਅਨਾਜ ਪੈਦਾ ਹੋ ਜਾਂਦਾ ਸੀ।
ਅੱਛਾ, ਸਰਪਲਸ।
ਹਾਂ, ਵਾਧੂ ਅਨਾਜ। ਤੇ ਉਸਨੇ ਲੋਕਾਂ ਨੂੰ ਕਲਾ, ਵਿਗਿਆਨ, ਰਾਜ ਪ੍ਰਬੰਧ, ਇਹਨਾਂ ਕੰਮਾਂ ਲਈ ਸਮਾਂ ਦਿੱਤਾ।
ਮਤਲਬ ਸਭਿਅਤਾ ਦਾ ਵਿਕਾਸ ਹੋਇਆ?
ਬਿਲਕੁਲ। ਇਸੇ ਮਿੱਟੀ ਦੀ ਕੁੱਖ ਚੋਂ ਮੌਰਿਆ ਤੇ ਗੁਪਤ ਸਾਮਰਾਜ ਵਰਗੀਆਂ ਵੱਡੀਆਂ ਤਾਕਤਾਂ ਨੇ ਜਨਮ ਲਿਆ।
ਤੇ ਹਰੀ ਕ੍ਰਾਂਤੀ ਵੀ ਤਾਂ ਇੱਥੇ ਹੀ ਹੋਈ ਸੀ?
ਹਾਂ, 1960 ਦੇ ਦਹਾਕੇ ਦੀ ਹਰੀ ਕ੍ਰਾਂਤੀ ਦਾ ਕੇਂਦਰ ਵੀ ਇਹੀ ਇਲਾਕਾ ਬਣਿਆ।
ਇਸ ਹਰੇ ਖੇਤਰ ਵਿੱਚੋਂ ਮੈਨੂੰ ਦੋ ਮੋਟੀਆਂ ਨੀਲੀਆਂ ਲਕੀਰਾਂ ਲੰਘਦੀਆਂ ਦਿਖਾਈ ਦੇ ਰਹੀਆਂ ਨੇ। ਇਹ ਤਾਂ ਗੰਗਾ ਤੇ ਬ੍ਰਹਮਪੁੱਤਰ ਹੀ ਹੋਣਗੀਆਂ?
ਹਾਂ, ਉਹੀ ਨੇ।
ਪਰ ਇੱਕ ਗੱਲ ਮੇਰੇ ਦਿਮਾਗ ਵਿੱਚ ਆ ਰਹੀ ਹੈ। ਜੇ ਦੋਵੇਂ ਮਹਾਨ ਦਰਿਆ ਹਿਮਾਲਿਆ ਤੋਂ ਹੀ ਨਿਕਲਦੇ ਨੇ, ਤਾਂ ਇਹਨਾਂ ਦੇ ਰਸਤੇ ਇੰਨੇ ਵੱਖਰੇ ਕਿਉਂ ਨੇ?
ਬਹੁਤ ਵਧੀਆ ਸਵਾਲ ਹੈ।
ਇੱਕ ਤਾਂ ਲਗਭਗ ਸਿੱਧਾ ਪੱਛਮ ਤੋਂ ਪੂਰਬ ਵੱਲ ਵਹਿੰਦਾ ਹੈ।
ਹਾਂ, ਗੰਗਾ।
ਤੇ ਦੂਜਾ ਪਹਿਲਾਂ ਪੂਰਬ ਵੱਲ ਜਾਂਦਾ ਹੈ, ਫਿਰ ਇੱਕਦਮ ਥੱਲੇ ਨੂੰ ਮੁੜ ਜਾਂਦਾ ਹੈ। ਏਦਾਂ ਕਿਉਂ?
ਇਹ ਸਵਾਲ ਸਾਨੂੰ ਭੂ ਵਿਗਿਆਨ ਦੀ ਇੱਕ ਹੋਰ ਡੂੰਘੀ ਪਰਤ ਵੱਲ ਲੈ ਜਾਂਦਾ ਹੈ। ਗੰਗਾ ਦਾ ਸਫ਼ਰ ਮੁਕਾਬਲਤਨ ਸਿੱਧਾ ਹੈ।
ਠੀਕ ਹੈ।
ਉਹ ਗੰਗੋਤਰੀ ਗਲੇਸ਼ੀਅਰ ਤੋਂ ਨਿਕਲਦੀ ਹੈ ਤੇ ਸਿੱਧਾ ਮੈਦਾਨਾਂ ਵਿੱਚ ਉਤਰ ਜਾਂਦੀ ਹੈ। ਪਰ ਬ੍ਰਹਮਪੁੱਤਰ ਦੀ ਕਹਾਣੀ ਇੱਕ ਰੋਮਾਂਚਕ ਨਾਵਲ ਵਰਗੀ ਹੈ। ਇਹ ਤਿੱਬਤ ਵਿੱਚ ਮਾਨਸਰੋਵਰ ਝੀਲ ਕੋਲੋਂ ਨਿਕਲਦਾ ਹੈ। ਉੱਥੇ ਇਸ ਨੂੰ ਸਾਂਗਪੋ ਕਹਿੰਦੇ ਨੇ।
ਸਾਂਗਪੋ।
ਹਾਂ, ਜਿਸ ਦਾ ਮਤਲਬ ਹੈ ਸ਼ੁੱਧ ਕਰਨ ਵਾਲਾ। ਇਹ ਲਗਭਗ 1200 ਕਿਲੋਮੀਟਰ ਤੱਕ ਹਿਮਾਲਿਆ ਦੇ ਨਾਲ-ਨਾਲ ਪੂਰਬ ਵੱਲ ਵਹਿੰਦਾ ਹੈ।
1200 ਕਿਲੋਮੀਟਰ?
ਹਾਂ। ਫਿਰ ਨਾਮਚਾ ਬਾਰਵਾ ਪਰਬਤ ਕੋਲ ਪਹੁੰਚ ਕੇ ਇਹ ਇੱਕ ਬਹੁਤ ਤਿੱਖਾ ਯੂ ਆਕਾਰ ਦਾ ਮੋੜ ਕੱਢਦਾ ਹੈ।
ਓ, ਤਾਂ ਉਹ ਮੋੜ ਇਸ ਕਰਕੇ ਹੈ।
ਹਾਂ, ਉਸ ਨੂੰ ਗ੍ਰੇਟ ਬੈਂਡ ਕਹਿੰਦੇ ਨੇ। ਤੇ ਉੱਥੋਂ ਇਹ ਅਰੁਣਾਚਲ ਪ੍ਰਦੇਸ਼ ਰਾਹੀਂ ਭਾਰਤ ਵਿੱਚ ਦਾਖਲ ਹੁੰਦਾ ਹੈ।
ਪਰ ਇਹ ਮੋੜ ਹੈ ਕਿਉਂ? ਕੁਦਰਤੀ ਰੁਕਾਵਟ?
ਬਿਲਕੁਲ। ਇੱਥੇ ਭਾਰਤੀ ਟੈਕਟੋਨਿਕ ਪਲੇਟ ਯੂਰੇਸ਼ੀਅਨ ਪਲੇਟ ਨਾਲ ਟਕਰਾ ਰਹੀ ਹੈ।
ਵਾਹ, ਮਤਲਬ ਧਰਤੀ ਦੇ ਹੇਠਾਂ ਹੋ ਰਹੀ ਹਲਚਲ ਨੇ।
ਹਾਂ, ਉਸ ਹਲਚਲ ਨੇ ਧਰਤੀ ਦੇ ਉੱਪਰ ਵਹਿ ਰਹੇ ਦਰਿਆ ਦਾ ਰਸਤਾ ਤੈਅ ਕਰ ਦਿੱਤਾ।
ਉਸ ਨੂੰ ਮੁੜਨ ਲਈ ਮਜਬੂਰ ਕਰ ਦਿੱਤਾ।
ਕਮਾਲ ਹੈ।
ਤੇ ਫਿਰ ਇਹ ਦੋਵੇਂ ਬੰਗਾਲ ਦੀ ਖਾੜੀ ਵਿੱਚ ਮਿਲ ਜਾਂਦੇ ਨੇ।
ਹਾਂ, ਭਾਰਤ ਵਿੱਚੋਂ ਲੰਘਣ ਤੋਂ ਬਾਅਦ ਇਹ ਦੋਵੇਂ ਬੰਗਲਾਦੇਸ਼ ਵਿੱਚ ਇੱਕ ਦੂਜੇ ਨਾਲ ਮਿਲ ਕੇ ਦੁਨੀਆ ਦਾ ਸਭ ਤੋਂ ਵੱਡਾ ਡੈਲਟਾ ਬਣਾਉਂਦੇ ਨੇ।
ਸੁੰਦਰਬਨ ਡੈਲਟਾ।
ਹਾਂ, ਸੁੰਦਰਬਨ ਡੈਲਟਾ, ਤੇ ਫਿਰ ਬੰਗਾਲ ਦੀ ਖਾੜੀ ਵਿੱਚ ਸਮਾ ਜਾਂਦੇ ਨੇ। ਪਰ ਇਹਨਾਂ ਦਰਿਆਵਾਂ ਕਰਕੇ ਤਾਂ ਹੜ੍ਹ ਵੀ ਬਹੁਤ ਆਉਂਦੇ ਨੇ।
ਬਿਲਕੁਲ, ਇਹ ਜੀਵਨ ਦਿੰਦੇ ਨੇ ਤਾਂ ਹਰ ਸਾਲ ਹੜ੍ਹਾਂ ਦੇ ਰੂਪ ਵਿੱਚ ਤਬਾਹੀ ਵੀ ਲਿਆਉਂਦੇ ਨੇ। ਪਰ ਉਹ ਤਬਾਹੀ ਵੀ ਇੱਕ ਤਰ੍ਹਾਂ ਨਾਲ ਲੁਕਿਆ ਹੋਇਆ ਵਰਦਾਨ ਹੈ, ਕਿਉਂਕਿ ਹੜ੍ਹ ਦਾ ਪਾਣੀ ਆਪਣੇ ਨਾਲ ਨਵੀਂ ਉਪਜਾਊ ਮਿੱਟੀ ਲਿਆਉਂਦਾ ਹੈ।
ਠੀਕ ਹੈ, ਤਾਂ ਹਿਮਾਲਿਆ ਤੋਂ ਆਏ ਦਰਿਆਵਾਂ ਨੇ ਇਹ ਹਰਾ ਭਰਾ ਮੈਦਾਨ ਬਣਾਇਆ।
ਹਾਂਜੀ।
ਪਰ ਜੇ ਅਸੀਂ ਨਕਸ਼ੇ ਤੇ ਥੋੜਾ ਦੱਖਣ ਤੇ ਪੱਛਮ ਵੱਲ ਦੇਖੀਏ, ਗੁਜਰਾਤ, ਮਹਾਰਾਸ਼ਟਰ ਵੱਲ, ਤਾਂ ਉੱਥੇ ਅਚਾਨਕ ਸਭ ਕੁਝ ਬਦਲ ਜਾਂਦਾ ਹੈ। ਇੱਥੇ ਇੱਕ ਵੱਡਾ ਸਲੇਟੀ ਕਾਲਾ ਧਾਰੀਦਾਰ ਥੱਬਾ ਹੈ। ਇੱਥੇ ਕੀ ਹੋਇਆ? ਦਰਿਆਵਾਂ ਦਾ ਅਸਰ ਇੱਥੇ ਕਿਉਂ ਨਹੀਂ ਪਹੁੰਚਿਆ?
ਇਹ ਨਕਸ਼ੇ ਦਾ ਤੀਜਾ ਤੇ ਬਿਲਕੁਲ ਵੱਖਰਾ ਅਧਿਆਇ ਹੈ।
ਅੱਛਾ।
ਇਹ ਕਾਲੀ ਮਿੱਟੀ ਵਾਲਾ ਖੇਤਰ ਹੈ, ਜਿਸ ਨੂੰ ਰੇਗੁਰ ਮਿੱਟੀ ਵੀ ਕਿਹਾ ਜਾਂਦਾ ਹੈ।
ਕਾਲੀ ਮਿੱਟੀ?
ਹਾਂ, ਇਹ ਜ਼ਿਆਦਾਤਰ ਦੱਖਣੀ ਪਠਾਰ ਤੇ ਮਿਲਦੀ ਹੈ, ਜਿਸ ਨੂੰ ਭੂਗੋਲਿਕ ਤੌਰ ਤੇ ਡੈਕਨ ਟਰੈਪ ਕਹਿੰਦੇ ਨੇ।
ਟਰੈਪ? ਟਰੈਪ ਦਾ ਮਤਲਬ ਤਾਂ ਜਾਲ ਹੁੰਦਾ ਹੈ।
ਹਾਂ, ਪਰ ਇੱਥੇ ਟਰੈਪ ਇੱਕ ਸਵੀਡਿਸ਼ ਸ਼ਬਦ ਟਰਾਪਾ ਤੋਂ ਆਇਆ ਹੈ।
ਅੱਛਾ, ਟਰੈਪਾ।
ਹਾਂ, ਜਿਸ ਦਾ ਅਰਥ ਹੈ ਪੌੜੀ।
ਪੌੜੀ।
ਦੇਖੋ, ਕਰੋੜਾਂ ਸਾਲ ਪਹਿਲਾਂ ਜਦੋਂ ਡਾਇਨਾਸੌਰ ਧਰਤੀ ਤੇ ਘੁੰਮਦੇ ਸਨ, ਇਸ ਪੂਰੇ ਇਲਾਕੇ ਵਿੱਚ ਜ਼ਬਰਦਸਤ ਜਵਾਲਾਮੁਖੀ ਫਟੇ। ਉਹਨਾਂ ਚੋਂ ਨਿਕਲਿਆ ਲਾਵਾ ਹਜ਼ਾਰਾਂ ਵਰਗ ਕਿਲੋਮੀਟਰ ਵਿੱਚ ਫੈਲ ਗਿਆ। ਇਹ ਪ੍ਰਕਿਰਿਆ ਵਾਰ-ਵਾਰ ਹੋਈ।
ਤੇ ਲਾਵੇ ਦੀਆਂ ਪਰਤਾਂ ਇੱਕ ਦੂਜੇ ਉੱਤੇ ਜੰਮਦੀਆਂ ਗਈਆਂ।
ਬਿਲਕੁਲ, ਪੌੜੀਆਂ ਵਾਂਗ। ਸਮੇਂ ਦੇ ਨਾਲ ਇਹੀ ਲਾਵੇ ਦੀਆਂ ਚੱਟਾਨਾਂ ਟੁੱਟ ਕੇ ਕਾਲੀ ਮਿੱਟੀ ਵਿੱਚ ਬਦਲ ਗਈਆਂ।
ਤਾਂ ਇਸ ਦਾ ਰੰਗ ਕਾਲਾ ਲਾਵੇ ਕਰਕੇ?
ਹਾਂ, ਤੇ ਇਹ ਆਇਰਨ ਨਾਲ ਭਰਪੂਰ ਹੈ।
ਇੱਕ ਮਿੰਟ, ਇਸ ਮਿੱਟੀ ਬਾਰੇ ਤਾਂ ਕਿਹਾ ਜਾਂਦਾ ਹੈ ਕਿ ਸੁੱਕਣ ਤੇ ਇਸ ਵਿੱਚ ਡੂੰਘੀਆਂ ਤਰੇੜਾਂ ਪੈ ਜਾਂਦੀਆਂ ਨੇ।
ਹਾਂ, ਪੈ ਜਾਂਦੀਆਂ ਨੇ।
ਤਾਂ ਫਿਰ ਇਹ ਫਸਲਾਂ ਲਈ ਚੰਗੀ ਕਿਵੇਂ ਹੋ ਸਕਦੀ ਹੈ? ਤਰੇੜਾਂ ਨਾਲ ਤਾਂ ਜੜ੍ਹਾਂ ਨੂੰ ਨੁਕਸਾਨ ਹੁੰਦਾ ਹੋਵੇਗਾ।
ਇਹ ਸਵਾਲ ਇਸ ਮਿੱਟੀ ਦੀ ਸਭ ਤੋਂ ਵੱਡੀ ਖਾਸੀਅਤ ਨੂੰ ਉਜਾਗਰ ਕਰਦਾ ਹੈ।
ਉਹ ਕਿਵੇਂ?
ਇਸ ਵਿੱਚ ਚੀਕਣੀ ਮਿੱਟੀ ਯਾਨੀ ਕਲੇ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਪਾਣੀ ਨੂੰ ਸਪੰਜ ਵਾਂਗ ਸੋਖ ਲੈਂਦੀ ਹੈ।
ਅੱਛਾ, ਨਮੀ ਬਰਕਰਾਰ ਰੱਖਦੀ ਹੈ।
ਹਾਂ, ਲੰਬੇ ਸਮੇਂ ਤੱਕ। ਤੇ ਜਦੋਂ ਇਹ ਸੁੱਕਦੀ ਹੈ ਤਾਂ ਇਸ ਵਿੱਚ ਡੂੰਘੀਆਂ ਤਰੇੜਾਂ ਪੈਂਦੀਆਂ ਨੇ, ਜੋ ਇੱਕ ਤਰ੍ਹਾਂ ਨਾਲ, ਕਿਵੇਂ ਕਹਿੰਦੇ ਆ, ਕੁਦਰਤੀ ਵਹਾਈ ਦਾ ਕੰਮ ਕਰਦੀਆਂ ਨੇ।
ਸੈਲਫ ਪਲਾਊਇੰਗ?
ਹਾਂ, ਸੈਲਫ ਪਲਾਊਇੰਗ। ਇਹ ਹਵਾ ਨੂੰ ਮਿੱਟੀ ਦੀਆਂ ਡੂੰਘੀਆਂ ਪਰਤਾਂ ਤੱਕ ਪਹੁੰਚਾਉਂਦੀਆਂ ਨੇ।
ਕਮਾਲ ਹੈ।
ਤੇ ਇਸ ਦੀ ਨਮੀ ਸੋਖਣ ਦੀ ਸਮਰੱਥਾ ਇਸ ਨੂੰ ਕਪਾਹ ਦੀ ਫਸਲ ਲਈ ਸਵਰਗ ਬਣਾ ਦਿੰਦੀ ਹੈ।
ਤੇ ਫਿਰ ਇਸੇ ਕਪਾਹ ਨੇ ਇਸ ਖੇਤਰ ਦੀ ਪੂਰੀ ਆਰਥਿਕਤਾ ਨੂੰ ਸ਼ਕਲ ਦਿੱਤੀ ਹੋਵੇਗੀ।
ਬਿਲਕੁਲ। ਇਸ ਕਾਲੀ ਮਿੱਟੀ ਤੇ ਉੱਗੀ ਕਪਾਹ ਨੇ ਹੀ ਭਾਰਤ ਦੇ ਟੈਕਸਟਾਈਲ ਉਦਯੋਗ ਦੀ ਨੀਂਹ ਰੱਖੀ।
ਮੁੰਬਈ, ਸੂਰਤ, ਅਹਿਮਦਾਬਾਦ।
ਹਾਂ, ਇਹ ਸਾਰੇ ਸ਼ਹਿਰ ਕੱਪੜਾ ਮਿੱਲਾਂ ਦੇ ਕੇਂਦਰ ਵਜੋਂ ਵਿਕਸਿਤ ਹੋਏ। ਅੱਜ ਵੀ ਇਹ ਖੇਤਰ ਦੇਸ਼ ਦਾ ਕਪਾਹ ਦਾ ਕਟੋਰਾ ਅਖਵਾਉਂਦਾ ਹੈ।
ਤਾਂ ਜੇ ਅੱਜ ਦੀ ਸਾਰੀ ਗੱਲਬਾਤ ਨੂੰ ਜੋੜ ਕੇ ਦੇਖੀਏ, ਤਾਂ ਇਹ ਨਕਸ਼ਾ ਸਿਰਫ ਮਿੱਟੀ ਦੀਆਂ ਕਿਸਮਾਂ ਨਹੀਂ ਦੱਸ ਰਿਹਾ।
ਨਹੀਂ।
ਇਹ ਤਾਂ ਇੱਕ ਤਰ੍ਹਾਂ ਨਾਲ ਭਾਰਤ ਦੇ ਅੰਦਰ ਤਿੰਨ ਵੱਖ-ਵੱਖ ਕੁਦਰਤੀ ਦੇਸ਼ਾਂ ਦੀ ਕਹਾਣੀ ਹੈ।
ਬਹੁਤ ਵਧੀਆ ਤਰੀਕੇ ਨਾਲ ਸਮਝਾਇਆ।
ਇੱਕ ਪਹਾੜਾਂ ਦਾ ਦੇਸ਼, ਜਿੱਥੇ ਫਲ ਤੇ ਚਾਹ ਹੈ। ਦੂਜਾ ਦਰਿਆਵਾਂ ਦਾ ਬਣਾਇਆ ਮੈਦਾਨ, ਜੋ ਪੂਰੇ ਭਾਰਤ ਦਾ ਢਿੱਡ ਭਰਦਾ ਹੈ।
ਬਿਲਕੁਲ।
ਤੇ ਤੀਜਾ, ਜਵਾਲਾਮੁਖੀ ਦੇ ਲਾਵੇ ਤੋਂ ਬਣਿਆ ਪਠਾਰੀ ਦੇਸ਼, ਜੋ ਉਦਯੋਗਾਂ ਨੂੰ ਕੱਚਾ ਮਾਲ ਦਿੰਦਾ ਹੈ।
ਇਸ ਤੋਂ ਵਧੀਆ ਤਰੀਕੇ ਨਾਲ ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਇਹ ਵੰਡ ਸਿਰਫ ਖੇਤੀ ਤੱਕ ਨਹੀਂ ਹੈ। ਇਹ ਲੋਕਾਂ ਦੇ ਭੋਜਨ, ਪਹਿਰਾਵੇ, ਤਿਉਹਾਰਾਂ, ਇੱਥੋਂ ਤੱਕ ਕਿ ਉਹਨਾਂ ਦੇ ਸੁਭਾਅ ਵਿੱਚ ਵੀ ਝਲਕਦੀ ਹੈ।
ਸਹੀ ਗੱਲ ਹੈ।
ਪੰਜਾਬ ਦੇ ਕਿਸਾਨ ਦੀ ਮਿਹਨਤ ਉਸ ਦੀ ਜਲੋੜ੍ਹ ਮਿੱਟੀ ਨਾਲ ਜੁੜੀ ਹੈ। ਮਹਾਰਾਸ਼ਟਰ ਦੇ ਵਪਾਰੀ ਦਾ ਜੋਖਮ ਉਸ ਦੀ ਕਾਲੀ ਮਿੱਟੀ ਦੀ ਕਪਾਹ ਨਾਲ। ਕੁਦਰਤੀ ਸਾਧਨਾਂ ਦੀ ਇਹ ਵੰਡ ਹੀ ਭਾਰਤ ਦੀ ਅਸਲ ਵਿਭਿੰਨਤਾ ਦਾ ਆਧਾਰ ਹੈ।
ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ ਤੇ ਇਸੇ ਨੁਕਤੇ ਤੇ ਆਪਾਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਦੇ ਹਾਂ।
ਜ਼ਰੂਰ।
ਇਹ ਨਕਸ਼ਾ ਸਾਨੂੰ ਕੁਦਰਤ ਵੱਲੋਂ ਮਿਲੀ ਵਿਰਾਸਤ ਦਿਖਾਉਂਦਾ ਹੈ, ਪਰ ਅੱਜ ਦੇ ਦੌਰ ਵਿੱਚ ਜਦੋਂ ਮੌਸਮੀ ਤਬਦੀਲੀਆਂ ਸਾਡੇ ਦਰਵਾਜ਼ੇ ਤੇ ਦਸਤਕ ਦੇ ਰਹੀਆਂ ਨੇ, ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਨਕਸ਼ਾ ਅਜਿਹਾ ਹੀ ਰਹੇਗਾ ਜਾਂ ਫਿਰ ਮਨੁੱਖੀ ਗਤੀਵਿਧੀਆਂ ਇਹਨਾਂ ਉਪਜਾਊ ਮੈਦਾਨਾਂ ਨੂੰ ਬੰਜਰ ਤੇ ਵਗਦੇ ਦਰਿਆਵਾਂ ਨੂੰ ਸੁੱਕਾ ਕਰ ਦੇਣਗੀਆਂ।
ਇਹਨਾਂ ਕੁਦਰਤੀ ਖਜ਼ਾਨਿਆਂ ਦੀ ਸੰਭਾਲ ਸਾਡੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ।